ਪਠਾਨਕੋਟ ਰੇਲਵੇ ਸਟੇਸ਼ਨ ਤੋਂ ਗ੍ਰਿਫਤਾਰ ਅਫਗਾਨੀ ਨੌਜਵਾਨ ਨੂੰ ਅਦਾਲਤ ਨੇ 4 ਫਰਵਰੀ ਤੱਕ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ। ਪਠਾਨਕੋਟ ਰੇਲਵੇ ਸਟੇਸ਼ਨ ਤੋਂ ਅਫਗਾਨਿਸਤਾਨ ਦੇ ਰਹਿਣ ਵਾਲੇ ਇੱਕ ਨੌਜਵਾਨ ਨੂੰ ਵੀਜ਼ਾ ਨਿਯਮਾਂ ਦੀ ਉਲੰਘਣਾ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਕੀਤੇ ਗਏ ਨੌਜਵਾਨ ਦੀ ਪਛਾਣ ਨਜੌਕ ਮੀਰ ਪੁੱਤਰ ਬਾਲੀ ਮੁਹੰਮਦ ਦਰਵਾਜ਼ੇਵਾਲਾ ਅਫਗਾਨਿਸਤਾਨ ਵਜੋਂ ਹੋਈ ਹੈ। ਰੇਲਵੇ ਪੁਲਿਸ ਮੁਤਾਬਕ ਇਹ ਨੌਜਵਾਨ ਜੰਮੂ ਵਾਰਾਣਸੀ ਬੇਗਮਪੁਰ ਐਕਸਪ੍ਰੈਸ 'ਚ ਸ਼੍ਰੀਨਗਰ ਤੋਂ ਬਿਨਾਂ ਟਿਕਟ ਸਫ਼ਰ ਕਰ ਰਿਹਾ ਸੀ। ਪਠਾਨਕੋਟ ਪਹੁੰਚਣ ਤੇ ਜਦੋਂ ਟਿਕਟ ਚੈੱਕਰ ਨੇ ਉਸ ਨੂੰ ਟਿਕਟ ਦਿਖਾਉਣ ਲਈ ਆਖਿਆ ਤਾਂ ਉਸਨੇ ਝਗੜਾ ਸ਼ੁਰੂ ਕਰ ਦਿੱਤਾ ਅਤੇ ਪੈਸੇ ਦੇਣ ਤੋਂ ਇਨਕਾਰ ਕੀਤਾ। ਟਿਕਟ ਚੈੱਕਰ ਦੀ ਸ਼ਿਕਾਇਤ ਤੇ ਰੇਲਵੇ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿ ਇਹ ਨੌਜਵਾਨ 2013 'ਚ ਕੁਝ ਸਮੇਂ ਦੇ ਵੀਜ਼ੇ ਤੇ ਭਾਰਤ ਆਇਆ ਸੀ। ਵੀਜ਼ਾ ਖਤਮ ਹੋਣ ਤੋਂ ਬਾਅਦ ਵੀ ਉਹ ਵਾਪਸ ਨਹੀਂ ਪਰਤਿਆ। ਪੁਲਿਸ ਨੇ ਨੌਜਵਾਨ ਕੋਲੋਂ ਦੋ ਮੋਬਾਈਲ ਫੋਨ ਅਤੇ ਇੱਕ ਲੈਪਟਾਪ ਬਰਾਮਦ ਕੀਤਾ ਹੈ। ਪੁਲਿਸ ਤੇ ਹੋਰ ਸੁਰੱਖਿਆ ਏਜੰਸੀਆਂ ਪੁੱਛਗਿੱਛ ਕਰ ਰਹੀਆਂ ਨੇ।
2013 ਦੇ ਵਿੱਚ ਟੂਰਿਸਟ ਵੀਜ਼ੇ ਤੇ ਕਾਬਲ ਤੋਂ ਦਿੱਲੀ ਆਇਆ ਸੀ 3 ਮਹੀਨੇ ਵਾਸਤੇ। ਉਸ ਤੋਂ ਬਾਅਦ ਇਹ ਵੱਖ-ਵੱਖ ਜਿਹੜੇ ਸੀਗੇ ਗਾਜ਼ੀਆਬਾਦ, ਮੁਰਾਦਾਬਾਦ ਜ਼ਿਲ੍ਹਿਆਂ ਦੇ ਵਿੱਚ, ਸਟੇਟਾਂ ਦੇ ਵਿੱਚ ਬਗੈਰ ਵੀਜ਼ਾ ਤੇ ਬਗੈਰ ਪਾਸਪੋਰਟ ਰਹਿੰਦਾ ਰਿਹਾ। ਅੱਜ ਆਰਪੀਐਫ ਵਾਲਿਆਂ ਨੇ ਇਹਨਾਂ ਨੂੰ ਵਿਦਆਊਟ ਟਿਕਟ ਜਿਹੜਾ ਜੋ ਆਪਣੇ ਚੈੱਕ ਕੀਤਾ ਤਾਂ ਇਹਨਾਂ ਨੇ ਆਰਪੀਐਫ ਵਾਲਿਆਂ ਨੇ ਕਾਬੂ ਕਰਕੇ ਸਾਡੇ ਹਵਾਲੇ ਕੀਤਾ। 4 ਫਰਵਰੀ ਤੱਕ ਇਹਦਾ ਜਿਹੜਾ ਸੀ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ।